ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ ਔਰ ਇਹਦੇ ਵਿੱਚ ਜਿਹੜਾ ਅਸੀਂ ਡਰੱਗਸ ਦੇ ਖਿਲਾਫ ਐਕਸ਼ਨ ਕਰਦੇ ਹਾਂ, ਉਹਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਅਸੀਂ ਪਬਲਿਕ ਨੂੰ ਅਵੇਅਰ ਕਰੀਏ ਤਾਂ ਕਿ ਲੋਕ ਸਾਨੂੰ ਵੱਧ ਤੋਂ ਵੱਧ ਸਹਿਯੋਗ ਕਰ ਸਕਣ ਔਰ ਰੋ- ਲੋਕ ਆਪਣਾ ਆਪਣਾ ਰੋਲ ਵੀ ਅਦਾ ਕਰ ਸਕਣ, ਤਾਂ ਕਿ ਅਸੀਂ ਇਸ ਡਰੱਗਸ ਨੂੰ ਪੰਜਾਬ ਦੇ ਵਿੱਚ ਛੇਤੀ ਖਤਮ ਕਰਨ ਵਿੱਚ ਕਾਮਯਾਬ ਹੋ ਸਕੀਏ। ਅੱਜ ਐਸਐਸਪੀ ਸਾਹਿਬ ਬਟਾਲਾ ਵੱਲੋਂ ਬੜਾ ਵਧੀਆ ਸਪੋਰਟਸ ਮੀਟ ਕਰਾਈ ਗਈ। ਬਹੁਤ ਹੀ ਵੱਖ-ਵੱਖ ਸਕੂਲਾਂ, ਕਾਲਜਾਂ ਨੌਜਵਾਨਾਂ ਨੇ ਵੀ ਹਿੱਸਾ ਲਿਆ। ਹੁਣ ਇੱਥੇ ਸੈਮੀਨਾਰ ਦੇ ਵਿੱਚ ਕਈ ਪਿੰਡਾਂ ਦੇ ਸਰਪੰਚ, ਮੈਂਬਰ ਪੰਚਾਇਤ ਸਾਹਿਬ, ਉਹ ਵੀ ਸਾਰੇ ਹਾਜ਼ਰ ਸੀ। ਸੋ ਇਹ ਇੱਕ ਉਪਰਾਲਾ ਹੈ ਜਿਹੜਾ ਜਾਰੀ ਰਹੂਗਾ ਔਰ ਉਮੀਦ ਹੈ ਇਹਦੇ ਸਾਨੂੰ ਚੰਗੇ ਨਤੀਜੇ ਵੀ ਆਉਣਗੇ। ਮੈਂ ਖਾਸ ਤੌਰ ਤੇ ਡੀਸੀ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ, ਉਹ ਵੀ ਆਪ ਇਸ ਵਿੱਚ ਸ਼ਾਮਲ ਹੋਏ ਔਰ ਉਹਨਾਂ ਨੇ ਵੀ ਆਪਣਾ ਪੂਰਾ ਸਹਿਯੋਗ ਦਿੱਤਾ ਆ। ਸਾਂਝੀ ਲੜਾਈ ਆ ਔਰ ਔਰ ਜਦ ਅਸੀਂ ਸਾਂਝੇ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਲੜਾਂਗੇ, ਅਸੀਂ ਜਿੱਤਾਂਗੇ ਵੀ ਜ਼ਰੂਰ। ਸ਼ੁਕਰੀਆ।
ਇੱਕ ਗੱਲ ਵਾਜਬ ਹੈ ਕਿ ਜਿਹੜਾ ਯੂਥ ਹੈ, ਉਹ ਜਿਵੇਂ ਅ, ਦੱਸਿਆ ਸਾਡੀ ਸੰਗਤ 'ਚ ਵੀ ਸੋਲਾਂ ਤੋਂ ਜਿਹੜੀ ਵੀਹ ਸਾਲ ਦੀ ਉਮਰ ਹੁੰਦੀ ਹੈ, ਇਹ ਬੜੀ ਸੈਂਸਿਟਿਵ ਉਮਰ ਹੁੰਦੀ ਹੈ। ਇਹਦੇ ਵਿੱਚ ਮੈਕਸਿਮਮ ਐਨਰਜੀ ਹੁੰਦੀ ਹੈ ਤੇ ਬੱਚੇ ਜਿਹੜੇ ਵੀ ਸਾਡੇ ਨੌਜਵਾਨ ਹੁੰਦੇ ਆ ਜਾਂ ਹੁੰਦੇ ਆ, ਉਹਨਾਂ ਦੀ ਕਾਫੀ ਤਰ੍ਹਾਂ ਦੀ ਅਲਿਊਰਮੈਂਟਸ ਆਉਂਦੀਆਂ ਨੇ ਉਹਨਾਂ ਨੂੰ। ਤਾਂ ਇਸ ਸਮੇਂ ਦੇ ਵਿੱਚ ਇਹਨਾਂ ਦੀ ਮੈਕਸਿਮਮ ਸਾਡੇ ਮਾਂ-ਬਾਪ ਦਾ, ਫੈਮਿਲੀਜ਼ ਦਾ ਫਰਜ਼ ਬਣਦਾ ਹੈ ਉਹਨਾਂ ਤੇ ਨਜ਼ਰ ਰੱਖਣ ਤੇ ਸਾਡਾ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ ਸਹੀ ਰਸਤੇ ਤੇ ਲਾਈਏ। Sports is one of that ਤੇ ਬਾਕੀ ਉਹਨਾਂ ਦੀ ਐਜੂਕੇਸ਼ਨ ਹੈ, ਉਹਨਾਂ ਦਾ ਕਿਸ ਪਾਸੇ ਜਾਣਾ ਚਾਹੁੰਦੇ ਆ, ਉਹਨਾਂ ਲਈ ਜੋਬ ਅਸੀਂ ਲਈ ਕ੍ਰੀਏਟ ਕਰੀਏ ਅਸੀਂ, ਇਹ ਸਾਰੀਆਂ ਚੀਜ਼ਾਂ ਬੜੀਆਂ ਜ਼ਰੂਰੀ ਨੇ।
ਸਰ, ਸ਼ਾਇਦ ਅੱਜ ਲੋੜ ਵੀ ਹੈਗੀ ਹੈ ਕਿ ਡਰੱਗ ਐਡਿਕਸ਼ਨ।
ਪਿੱਛੇ ਸਾਡੀ ਮੀਟਿੰਗ ਵੀ ਹੁੰਦੀ ਹੈ ਸਿਵਲ ਸਰਜਨ ਸਾਹਿਬ ਨਾਲ ਤੇ ਪੁਲਿਸ ਆਫੀਸਰਸ ਵੀ ਆਉਂਦੇ ਆ। ਉਹਦੇ 'ਚ ਅਸੀਂ ਇਹੀ ਸਾਡਾ ਤਵੱਜੋ ਹੈ ਕਿ ਜਦੋਂ ਕੋਈ ਡਰੱਗ ਦਾ ਕੇਸ ਆਉਂਦਾ ਹੈਗਾ ਐਡਿਕਸ਼ਨ ਦਾ, ਤਾਂ ਉਹਦੀ ਫੈਮਿਲੀ ਨੂੰ ਇਨਵੋਲਵ ਕਰੋ, ਉਹਦੀ ਮਦਰ ਨੂੰ, ਉਹਦੀ ਸਿਸਟਰ ਨੂੰ, ਉਹਦੇ ਫਾਦਰ ਨੂੰ, ਤਾਂ ਜੋ ਕਿ ਐਟਲੀਸਟ ਉਹਨਾਂ ਨੂੰ ਪਤਾ ਲੱਗੇ ਵੀ ਤੁਹਾਡਾ ਬੱਚਾ ਇਸ ਤਰ੍ਹਾਂ ਦੀ ਚੀਜ਼ 'ਚ ਇਨਵੋਲਵ ਹੈ, ਤਾਂ ਕਿ ਉਹ ਉਹਦਾ ਖਿਆਲ ਵੀ ਰੱਖ ਸਕਣ, ਉਹਦੀ ਮੈਡੀਕੇਸ਼ਨ ਵੀ ਪ੍ਰੋਪਰ ਕਰ ਸਕਣ।
ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਹੀ ਵੱਡਾ ਉਪਰਾਲਾ ਵਾ ਕਿ ਇਹਨਾਂ ਨੇ ਜਿਹੜੇ ਆਪਣੀ ਯੰਗ ਜਨਰੇਸ਼ਨ ਆ, ਉਹਨਾਂ ਦੀ ਐਨਰਜੀ ਜਿਹੜੀ ਆ ਵੀ ਸਪੋਰਟਸ ਪ੍ਰਤੀ ਟਰਾਂਸਫਰ ਕਰਨ ਸੰਬੰਧੀ, ਜਿਹੜਾ ਵੀ ਇਹ ਨਸ਼ੇ ਤੋਂ ਅਲੱਗ ਰਹਿਣਗੇ।
ਹਾਂਜੀ ਅਨੂ ਸਾਹਿਬ, ਆਓ ਅੱਗੇ ਤੁਸੀਂ ਆਪਣੇ ਆਪਣੇ ਜਿਹੜੇ ਪਾਰਟੀਸਪੇਟਰ ਹੈਗੇ ਸਾਰੇ ਆਓ ਅੱਗੇ ਪਲੀਜ਼।
ਇਸ ਸੰਬੰਧੀ ਸਰ ਮੈਂ ਆਪ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਮੈਂ ਵੀ ਗੋਲਡ ਮੈਡਲਿਸਟ ਹਾਂ, ਅ, ਪੰਜਾਬ ਪੁਲਿਸ ਦੀ ਟੀਮ ਵੱਲੋਂ ਖੇਡਦੇ ਰਹੇ ਹਾਂ ਪੀਏਪੀ।
ਹਾਂ, ਗਨਮੈਨ ਜਿਹੜੇ ਆਫੀਸਰ ਸਾਹਿਬਾਨ ਆ, ਗਨਮੈਨ ਨੇ, ਪਲੀਜ਼ ਅੱਗੇ ਆ ਜਾਓ ਅੱਗੇ।
ਆਪਣੀ ਯੰਗ ਜਨਰੇਸ਼ਨ ਉਹਨਾਂ ਨੂੰ ਮਤਲਬ ਮੋਟੀਵੇਸ਼ਨ ਮਿਲਦੀ ਆ ਵੀ ਆਪਾਂ ਇਸ ਸੰਬੰਧੀ ਨਸ਼ਿਆਂ ਨੂੰ ਛੱਡ ਕੇ ਗੇਮ ਗੇਮ ਦੇ ਨਾਲ ਜੁੜੀਏ, ਜਿਸ ਕਾਰਨ
ਕਿਉਂਕਿ ਮੇਰੇ ਖਿਆਲ ਨਾਲ ਸ਼ਾਇਦ ਅੱਜ ਵਿਜ਼ਨ ਦੀ ਅ, ਘਾਟ ਆ, ਸ਼ਾਇਦ ਵਿਜ਼ਨ ਨਹੀਂ ਹੈ।
ਸਾਡੇ ਅੱਜ ਮਾਨਯੋਗ ਡੀਸੀ ਸਾਹਿਬ ਦਾ ਬਹੁਤ ਬਹੁਤ thanks, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਇਸ ਸਮਾਗਮ ਵਾਸਤੇ ਕੱਢਿਆ।
ਵਿਜ਼ਨ, ਬਿਲਕੁਲ ਸਰ, ਵਿਜ਼ਨ ਦੀ ਪ੍ਰੋਬਲਮ ਸਰ ਇਹ ਆ ਵੀ ਜਿਹੜੀ ਆਪਣੀ ਯੰਗ ਜਨਰੇਸ਼ਨ ਹੈ, ਅਰਾਊਂਡ ਪੰਦਰਾਂ ਟੂ ਸੋਲਾਂ ਈਅਰ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਐਨਰਜੀ ਜੇਕਰ ਆਪਾਂ ਸਪੋਰਟਸ ਵੱਲ ਟ੍ਰਾਂਸਫਰ ਕਰ ਦਾਂਗੇ ਨਾ, ਫਿਰ ਉਹਨਾਂ ਦਾ ਜਿਹੜਾ ਅਪਕਮਿੰਗ ਏਜ ਆ ਰਹੀ ਆ, ਉਹ ਹਮੇਸ਼ਾ ਹੀ ਸਪੋਰਟਸ ਵੱਲ ਝੁਕੇਗੀ।
ਇੱਕ ਵਾਰੀ ਫਿਰ ਪੰਜਾਬ ਪੁਲਿਸ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਟੀਮ ਦਾ, ਜਿਨ੍ਹਾਂ ਨੇ।
ਫਿਰ ਉਹ ਨਸ਼ਿਆਂ ਵਾਲੇ ਬੰਨੇ ਜਾਂ ਜਦੋਂ ਬੱਚਾ ਪੜ੍ਹ ਕੇ ਆਊਗਾ, ਉਹ ਸਪੋਰਟਸ ਵੱਲ ਖੇਡੂਗਾ ਤੇ ਮੁੜ ਕੇ ਜਦੋਂ ਸੌਂਏਗਾ ਸਵੇਰੇ, ਫਿਰ ਉਹਨੂੰ ਚਾਅ ਹੁੰਦਾ ਵੀ ਮੈਂ ਗਰਾਊਂਡ 'ਚ ਜਾਣਾ, ਮੈਂ ਹਾਰਡ ਵਰਕ ਕਰਨਾ, ਮੈਂ ਟੀਮ ਦਾ ਮਤਲਬ ਆਪਣੀ ਟੀਮ ਨੂੰ ਅਪ ਲੈ ਕੇ ਜਾਣਾ ਵਾ। ਤੇ ਜਿਹੜੇ ਬੱਚੇ ਨੇ ਕੋਈ ਹਾਰਡ ਵਰਕ ਨਹੀਂ ਕਰਨਾ ਜਾਂ ਉਹਨਾਂ ਨੇ ਘਰੇ ਰਹਿਣਾ ਵਾ ਤੇ ਸੁਸਾਇਟੀ ਉਹੋ ਜਿਹੀ ਰਹਿਣੀ ਆ, ਉਹ ਬੱਚਾ ਫਿਰ ਹਮੇਸ਼ਾ ਨਸ਼ੇ ਵੱਲ ਜਾਊਗਾ। ਤੋ ਅਹ, ਮੇਰਾ ਇਹੀ ਕਹਿਣਾ ਚਾਹੁੰਦਾ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਪਿੰਡ ਦੇ ਪਿੰਡਾਂ 'ਚ ਆ, ਹਮੇਸ਼ਾ ਆਪਾਂ ਸਾਰਿਆਂ ਬੱਚੇ ਜਿਹੜੇ ਆ ਉਹਨਾਂ ਨੂੰ ਗਰਾਊਂਡ ਨਾਲ ਜੋੜੀਏ, ਕਿਉਂਕਿ ਜਿਹੜੇ ਪਿੰਡ ਦੇ ਵਿੱਚ ਵਧੀਆ ਗਰਾਊਂਡ ਹੋਊਗੀ, ਉਸ ਪਿੰਡ ਦੇ ਵਿੱਚ ਅੱਸੀ ਪਰਸੈਂਟ ਨਸ਼ਾ ਆਟੋਮੈਟਿਕ ਨਹੀਂ ਹੋਊਗਾ।